ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਤੇ ਅੱਜ ਆਪਾਂ ਜਿਹੜਾ ਵਾ ਫੇਸ ਦੇ ਨਾਲ ਨਾਲ ਆਪਣੇ ਹੱਥਾਂ ਦੀ ਵੀ ਦੇਖਭਾਲ ਕਰਾਂਗੇ। ਆਪਾਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਆਪਾਂ ਹੱਥਾਂ ਦੀ ਦੇਖਭਾਲ ਕਰ ਸਕਦੇ। ਗਰਮੀ ਦੇ ਵਿੱਚ ਆਪਾਂ ਜਦੋਂ ਵੀ ਬਾਹਰ ਜਾਂਦੇ ਨਾ, ਤੇ ਸਾਡੇ ਹੱਥ ਜਿਹੜੇ ਆ ਨਾ, ਬਾਹਾਂ ਖਾਸ ਕਰਕੇ, ਇਹ ਪੂਰਾ ਇਹਨਾਂ ਦਾ ਜਿਹੜਾ ਰੰਗ ਹੈ ਨਾ, ਖਰਾਬ ਹੋ ਜਾਂਦਾ ਵਾ। ਇਦਾਂ ਦਾ ਰੰਗ ਵੇਖੋ ਤੇ ਇੱਥੋਂ ਦੇਖੋ ਕਿੰਨਾ ਰੰਗ ਜਿਹੜਾ ਖਰਾਬ ਹੋਇਆ। ਤੇ ਇਹਦੇ ਲਈ ਆਪਾਂ ਜਿਹੜਾ ਅੱਜ ਲਿਆ ਵਾ, ਉਹ ਲਿਆ ਵਾ ਦਹੀਂ, ਬੇਸਣ ਤੇ ਵਿੱਚ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਮਿਲਾਈ ਹੋਈ ਹੈ, ਠੀਕ ਹੈ। ਇਹਦਾ ਜਿਹੜਾ ਪੈਕ ਵਾ ਬੜਾ ਹੀ ਵਧੀਆ ਜਿਹੜਾ ਬਣਦਾ ਵਾ। ਤੇ ਆਪਾਂ ਅੱਜ ਆਪਣੇ ਹੱਥਾਂ ਤੇ ਚੰਗੀ ਤਰ੍ਹਾਂ ਇਹ ਸਾਰਾ ਪੈਕ ਜਿਹੜਾ ਵਾ ਲਗਾਉਣਾ ਵਾ। ਚੰਗੀ ਤਰ੍ਹਾਂ ਆਪਾਂ ਹੱਥਾਂ ਤੇ ਪੈਕ ਲਗਾ ਲੈਣਾ, ਦੋਨੇ ਹੀ ਹੱਥਾਂ ਤੇ ਆਪਾਂ ਇਸ ਤਰ੍ਹਾਂ ਕਰਕੇ ਲਗਾ ਲੈਣਾ। ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਇਹਨੂੰ 5-7 ਮਿੰਟ ਰੱਖ ਕੇ ਚੰਗੀ ਤਰ੍ਹਾਂ ਮਲ ਕੇ ਫਿਰ ਆਪਾਂ ਇਸ ਪੈਕ ਨੂੰ ਜਿਹੜਾ ਵਾ ਉਤਾਰ ਦੇਵਾਂਗੇ। ਤੇ ਦੇਖੋ, ਆਪਾਂ ਇਹ ਵਾਲਾ ਪੈਕ ਇਸ ਤਰ੍ਹਾਂ ਆਪਣੇ ਹੱਥਾਂ ਤੇ ਲਗਾਉਣਾ, ਕਿਉਂਕਿ ਅਕਸਰ ਹੀ ਹੱਥ ਜਿਹੜੇ ਸਾਡੇ ਨਾ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਕਾਲੇ ਹੋ ਜਾਂਦੇ ਆ ਤੇ ਆਪਾਂ ਇਹਨਾਂ ਦੀ ਜਿਹੜੀ ਹੈ ਨਾ ਓਨੀ ਕਦੀ ਦੇਖਭਾਲ ਨਹੀਂ ਕਰਦੇ। ਦੇਖੋ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ 5-7 ਮਿੰਟ ਤੁਹਾਨੂੰ ਮਲ ਕੇ ਦਿਖਾਉਣੀ ਕਿ ਕਿਸ ਤਰ੍ਹਾਂ ਕਿੰਨਾ ਸੋਹਣਾ ਇਹਦਾ ਤੇ ਕਿੰਨਾ ਵਧੀਆ ਜਿਹੜੇ ਹੱਥ ਵਾ ਇਹਦੇ ਨਾਲ ਸਾਫ਼ ਹੋ ਜਾਂਦੇ ਆ। ਮੈਂ ਹਜੇ ਸਿਰਫ ਇੰਨੀ ਕੁ ਬਾਂਹ 'ਚ ਲਗਾਉਂਦੀ, ਪੂਰਾ ਨਹੀਂ ਲਗਾਉਂਦੀ ਆ, ਕਿਉਂਕਿ ਤੇ ਮੈਂ ਤੁਹਾਨੂੰ ਇੰਨੀ ਕੁ ਬਾਂਹ 'ਚ ਲਗਾ ਕੇ ਇਹਦਾ ਰਿਜ਼ਲਟ ਦਿਖਾਉਣੀ ਕਿੰਨਾ ਵਧੀਆ ਤੇ ਕਿੰਨਾ ਸੋਹਣਾ ਹੁੰਦਾ। ਆ ਦੇਖੋ, ਆ ਦੇਖੋ, ਦੇਖ ਸਕਦੇ ਜੇ ਕਿੰਨੀ ਸੋਹਣੀ ਸਾਡੀ ਬਾਂਹ ਜਿਹੜੀ ਆ ਸਾਫ਼ ਹੋ ਗਈ ਆ, ਬਹੁਤ ਹੀ ਵਧੀਆ ਸਾਫ਼ ਹੋਣ ਡਈ ਆ ਬਾਂਹ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਹੱਥਾਂ ਦੀ ਤੇ ਬਾਹਾਂ ਦੀ ਜਿਹੜੀ ਆ ਗਰਮੀਆਂ ਦੇ ਦਿਨਾਂ ਵਿੱਚ ਦੇਖਭਾਲ ਕਰਿਆ ਕਰੋ, ਕਿਉਂਕਿ ਗਰਮੀ ਦੇ ਵਿੱਚ ਜਿਹੜੀ ਆ ਧੁੱਪ ਦੇ ਨਾਲ ਸਾਡੀਆਂ ਜਿਹੜੀਆਂ ਬਾਹਾਂ ਬਹੁਤ ਹੀ ਜ਼ਿਆਦਾ ਤੇ ਹੱਥ ਵੀ ਜਿਹੜੇ ਆ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ। ਇਸ ਤਰ੍ਹਾਂ ਹੀ ਤੁਸੀਂ ਆਪਣੇ ਪੈਰਾਂ ਤੇ ਵੀ ਉਹਨਾਂ ਦੀ ਵੀ ਦੇਖਭਾਲ ਕਰ ਸਕਦੇ ਆ। ਬਾਕੀ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ।